ਵਾਲਿਆਂ ਨੇ ਸੁਣਿਓ ਜੀ, ਆਹ ਫੇਫੜੇ ਖੋਲ੍ਹਣੇ। ਆ ਜਾਓ ਬੇਟੇ, ਦੋ ਦਾ ਆਖਿਆ ਤੁਸੀਂ, ਦੋ ਭਜਨ ਬੋਲ ਲੈਣ ਦੇ ਫਿਰ। ਕਿਉਂ ਇਹਨੇ ਵੀ ਗਾਉਣਾ, ਕਈ ਇਹਨਾਂ ਦੇ ਚਾਅ 'ਚ ਬਾਹਰ ਬੈਠੇ ਆ ਨਾ ਭਗਤਾਂ ਦੇ। ਹਾਂ ਬਈ, ਮਾੜਾ ਜਿਹਾ। ਸਰਦਾਰਾਂ ਦੇ ਵਿਆਹ। ਬਈ ਰੌਲਾ ਨਾ ਪਾਓ ਬਈ, ਇੱਕ ਮਿੰਟ ਯਾਰ, ਤੁਸੀਂ ਬਾਹਰਲੇ ਪਾਸੇ ਉੱਠ ਜਾਓ ਯਾਰ। ਕਿਉਂ ਭਗਤ ਨੂੰ, ਉਹਨੂੰ ਗਾਉਣ ਵਾਲੇ ਨੂੰ ਹਿੱਟ ਕਰਦੇ ਹੋ? ਸਰਦਾਰਾਂ ਦੇ ਵਿਆਹ। ਉਹ ਬਹਿ ਜਾ ਭਜਨੀ, ਆਕੜ ਕੇ ਖੜਾ ਹੈ। ਕੀ ਹੋ ਗਿਆ, ਘਰ ਤੇਰਾ ਤੇ ਹੁਣ ਬੰਦੇ ਬਹੁਤ ਹੈਗੇ, ਢਾਹ ਲਾਂਗੇ। ਜੈ ਹੋ ਬਾਬਾ ਜੀ। ਸਰਦਾਰਾਂ ਦੇ ਵਿਆਹ, ਦੋ ਰਾਖੇ ਬਹਾਉਂਦੇ ਆ। ਪਹਿਲੇ ਜ਼ਮਾਨੇ 'ਚ ਪਹਿਲਾਂ ਮਠਿਆਈਆਂ ਘਰੇ ਕੱਢਦੇ ਹੁੰਦੇ ਸੀ। ਹੁਣ ਤਾਂ ਤੁਹਾਨੂੰ ਉਹ ਫੈਲਸ ਚ ਕਾਹਦੀਆਂ ਹੋਰ ਹੀ ਕੁਛ ਲਟਰੂ ਪਟਰੂ ਖਵਾ ਕੇ ਤੇ ਮੁੜ ਕੇ ਖੰਘ ਤੇ ਸਾਰੇ ਬੱਖੀਆਂ ਜਾਮ। ਵਿਆਹ ਰੱਖਿਆ ਉਹਨਾਂ ਨੇ ਤੇ ਰਾਖੇ ਬਹਿ ਗਏ, ਦੋ ਬਹਿ ਗਏ, ਤਿੰਨ ਕੁੱਤੇ ਇੱਕੋ ਜਿਹੇ, ਤਿੰਨ ਕੁਤੀੜ ਕਿਤੇ ਹੋਣਗੇ ਵਿਚਾਰੇ ਇੱਕੋ ਹੀ ਝੋਲੀ ਦੇ ਮਾਂ ਦੇ। ਅੱਗੇ ਬੱਚੇ ਵੀ 10-10 ਹੁੰਦੇ ਸੀ, ਤੇ ਕੁੱਤਿਆਂ ਦੀ ਤਾਂ ਕੋਈ ਵੱਡੀ ਗੱਲ ਨਹੀਂ ਤਿੰਨਾਂ ਦੀ। ਉਹਨਾਂ ਨੂੰ ਸਮੈਲ ਆਈ, ਜਿਵੇਂ ਇਹਨਾਂ ਦੇ ਘਰੇ ਪ੍ਰੋਗਰਾਮ ਲੱਗਿਆ, ਅੱਜ ਕੁੱਤੇ ਬਹੁਤ ਫਿਰਦੇ ਆ ਬਾਹਰ। ਆ ਬਚਨੀ ਦੇ ਘਰੇ ਲੱਗਿਆ, ਕੁੱਤੇ ਬਹੁਤ ਫਿਰਦੇ ਅੱਜ ਬਾਹਰ। ਉਹਨਾਂ ਨੂੰ ਪਤਾ ਸਮਾਨ ਹੈ। ਸਮੈਲ ਆਈ ਵੀ ਕੜਾਹੀ ਇੱਧਰ ਚੜ੍ਹੀ ਹੈ। ਉਹ ਤਿੰਨੇ ਭਰਾ ਦੇ ਕਿ ਆਪਾਂ ਬਈ ਚੱਲੀਏ। ਕਿੱਥੇ? ਕਹਿੰਦਾ ਇੱਧਰ ਪ੍ਰੋਗਰਾਮ ਚੱਲੀ ਜਾਂਦਾ ਹੈ। ਅਜੇ ਪ੍ਰੋਗਰਾਮ ਚੱਲਿਆ ਨਹੀਂ, ਦੂਰੋਂ ਖੜੇ ਵੇਖਦੇ ਐ। ਕਹਿੰਦਾ ਯਾਰ ਬੰਦੇ ਤਾਂ ਘੱਟ ਦਿਸਦੇ ਐ, ਇੱਕ ਅੱਧਾ ਬੈਠਾ ਹੈ। ਕਹਿੰਦਾ ਬਾਈ ਫਿਰ ਮੈਂ ਜਾਣਾ, ਤੁਸੀਂ ਖੜੋ, ਮੈਂ ਪਤਾ ਲੈਣਾ ਖਾਣਾ ਦਾਣਾ ਚੱਲਿਆ ਕਿ ਨਹੀਂ ਚੱਲਿਆ। ਕਹਿੰਦਾ ਚੰਗਾ ਬਾਈ, ਫਿਰ ਛੇਤੀ ਮੁੜੀਂ, ਪਤਾ ਦੇਈਂ। ਉਹਨਾਂ ਨੇ ਦੂਰੋਂ ਤਕਾ ਲਿਆ ਵੀ ਯਾਰ ਕੁੱਤਾ ਆਈ ਜਾਂਦਾ, ਸਾਰੀ ਰਾਤ ਤਕਾਊ, ਜੇ ਇਹਨੂੰ ਮੂੰਹ ਲੱਗ ਗਿਆ ਲੱਡੂਆਂ ਲੁੱਡੂਆਂ ਦੇ, ਸਾਰੀ ਰਾਤ ਤੰਗ ਕਰੂਗਾ। ਆਉਂਦੇ ਨੂੰ ਪਾਣੀ ਪਿਆ ਦੇ, ਡਾਂਗ ਲਿਆ। ਉਹ ਡਾਂਗ ਲੈ ਕੇ ਚੁੱਪ ਕਰਕੇ ਖੜ ਗਿਆ ਗੇਟ ਕੋਲੇ ਹੀ। ਆਉਂਦੇ ਦੇ ਨਾ ਉਹਨੇ ਆਖਿਆ, ਇੱਥੇ ਤਾਂ ਕੋਈ ਹੀ ਨਹੀਂ, ਖੁੱਲ੍ਹਾ ਪ੍ਰੋਗਰਾਮ ਚੱਲੀ ਜਾਂਦਾ ਹੈ। ਵੀ ਟੈਂਟ ਅੱਗੇ ਵੇਖਿਆ, ਸਮਾਨ ਵਾਧੂ ਪਿਆ, ਕੈਂਸਲਾ ਲੈ ਕੇ ਖੜਿਆ, ਇੱਕ ਛੰਡੀ, ਚੂੰ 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 ਕਰਦਾ ਬੈਗ ਜਾ ਕੇ ਭਰਾਵਾਂ ਨੂੰ ਵੇਖ ਕੇ ਚੁੱਪ ਹੋ ਗਿਆ ਤੇ ਆਕੜ ਨਾਲ ਟੁਰਿਆ ਆਵੇ। ਐ ਨੇ ਮਸਤੀ। ਕਿ ਕਿਵੇਂ ਯਾਰ ਤੂੰ ਬਾਈ ਟਾਈਮ ਨਾਲ ਹੀ ਆ ਗਿਆ? ਕਿ ਯਾਰ ਬਾਹਰ ਅੱਗੇ ਹੀ ਖਵਾਈ ਜਾਂਦੇ ਐ, ਗਾਂਹ ਤਾਂ ਜਾਣ ਦੀ ਲੋੜ, ਬਾਹਰ ਅੱਗੇ ਹੀ ਖਵਾਈ ਜਾਂਦੇ ਬਾਈ ਯਾਰ, ਛੇਤੀ ਬੜਾ ਮੁੜਿਆ। ਕਹਿੰਦੇ ਮੈਨੂੰ ਗਾਂਹ ਜਾਣ ਦੀ ਲੋੜ ਪਈ ਤੇ ਬਾਹਰ ਅੱਗੇ ਵਾਧੂ ਸਮਾਨ। ਉਹ ਆਂਹਦਾ ਚੰਗਾ ਫਿਰ, ਕਿਤੇ ਪੱਕੀ ਕਿ ਪੱਕੀ? ਕਹਿੰਦਾ ਬਾਈ ਯਾਰ ਮੈਨੂੰ ਘੱਟ ਇਤਬਾਰੀ ਹੈ, ਮੈਨੂੰ ਜਾਣ ਦੇ, ਤੂੰ ਬਾਈ ਇਹਦੇ ਕੋਲ ਰਹਿ। ਉਹ ਜਦੋਂ ਟੁਰਿਆ ਨਾ ਦੁਬਾਰੇ, ਕੋਈ 10 ਮਿੰਟਾਂ ਬਾਅਦ, 5 ਮਿੰਟਾਂ ਬਾਅਦ, 15 ਤੋਂ ਬਾਅਦ, ਉਹਨੇ ਨਾਲ ਦੇ ਨੇ ਵੇਖਿਆ ਕੁੱਤਾ ਤਾਂ ਸਾਗੀ ਆਈ ਜਾਂਦਾ ਤੇ ਉਹ ਨਾਲ ਦੇ ਨੂੰ ਆਂਹਦਾ, ਓ ਬਚਨੀ, ਹਟ ਪਾਸੇ, ਮੈਨੂੰ ਫੜਾ ਡਾਂਗ, ਦੁਬਾਰੇ ਆ ਗਿਆ ਸਾਗੀ ਕੁੱਤਾ। ਐ ਕੀ ਆ ਜੀ ਵਾਰੀ ਵਾਰੀ ਯਾਰ ਸਾਰੀ ਰਾਤ ਤਕਾਉਂਦਾ ਹੈ। ਉਹ ਆਂਹਦਾ ਨਹੀਂ, ਇੱਕ ਮੌਕਾ ਦੇ ਦੇ ਭਰਾ ਬਣ ਕੇ, ਫੇਰ ਨਹੀਂ ਆਉਂਦਾ ਇਹ।
ਉਹ ਜੀ ਲੱਗ ਕੇ ਸਾਈਡ ਤੇ ਨਾ ਖੜ੍ਹ ਗਿਆ ਤੇ ਗੇਟ ਛੱਡਤਾ, ਜਿੱਥੇ ਉਹ ਗੁਲਾਬ ਜਾਮਣ ਉੱਤੇ ਡੱਬੇ ਜਿਹੇ ਚਿਣਦੇ ਹੁੰਦੇ ਆਪਾਂ, ਇਸ ਤਰ੍ਹਾਂ ਉਹਨਾਂ ਦੇ ਅੱਗੇ ਪੁਰਾਣੀਆਂ ਦਰੀਆਂ ਸੀ, ਉਹਦੇ ਤੇ ਚਿਣੇ ਪਏ। ਕੁੱਤੇ ਨੇ ਆਖਿਆ, ਮੇਰਾ ਬਾਈ ਤਾਂ ਸੱਚੀ ਗੱਲ ਆਂਹਦਾ ਸੀਗਾ ਵੀ ਉੱਥੇ ਤਾਂ ਖੁੱਲ੍ਹਾ ਪ੍ਰੋਗਰਾਮ ਚੱਲੀ ਜਾਂਦਾ, ਇੱਥੇ ਤਾਂ ਕੋਈ ਹੀ ਨਹੀਂ, ਟੇਬਲ ਲੱਗੇ ਪਏ। ਹੋ ਕੇ ਬਾਰ ਕੋਲੇ ਇੱਧਰ ਐਂ ਕੀਤਾ, ਹੂੰ, ਇੱਧਰ ਕੀਤਾ, ਕਹਿੰਦਾ ਬਾਈ, ਬਾਈ ਤਾਂ ਸੱਚਾ ਸੀਗਾ। ਹੋਇਆ ਅਗਾਂਹ, ਇੱਕ ਮਿੰਟ ਬਾਈ, ਹੋਇਆ ਅਗਾਂਹ। ਉਹਨੇ ਕੌਲੇ ਨੇ ਜੇ ਅੱਗੋਂ ਮਾਰਦਾ ਤਾਂ ਵਿਚਾਰਾ ਬੈਕ ਮੁੜਿਆ ਆਉਂਦਾ, ਉਹਨੇ ਮਗਰੋਂ ਠੋਕਤੀ, ਮਗਰੋਂ ਠੁੱਕਦਿਆਂ ਹੀ ਸਿੱਧਾ ਹੀ ਟੇਬਲ ਦੇ ਉੱਤੋਂ ਦੀ ਹੋ ਕੇ ਦੋ ਕੁ ਡਾਂਗੇ ਦੇ ਥੱਲੇ ਧੜਾਮ। ਹੇਠ ਦੀ ਹੋ ਕੇ ਟੈਂਟ ਦੇ ਬਚਨੀ ਵਾਲੇ ਦੇ ਥੱਲੋਂ ਦੀ ਟੱਪ ਕੇ ਟੱਪ ਗਿਆ। ਹੁਣ ਪੀੜ ਤਾਂ ਬਹੁਤ ਹੁੰਦੀ ਸੀ। ਉਹਨੇ ਵੇਖਿਆ ਯਾਰ ਬਾਈ ਨੂੰ ਟਾਈਮ ਵਾਹਵਾ ਲੱਗ ਗਿਆ, ਪਰ ਆ ਹੀ ਜਾਂਦਾ ਹੈ। ਉਹਦੇ ਇੱਕ ਦੇ ਪਈਆਂ ਸੀ, ਉਹਨੂੰ ਤਾਂ ਪਤਾ ਹੀ ਸੀ, ਉਹਦਾ ਮੁਸ਼ਕਰੀਆਂ ਹਾਸੇ ਵੀ ਬਾਈ ਨੂੰ ਪਰੌਂਠੇ ਮਿਲੇ ਆ। ਉਹ ਆਉਂਦਾ ਹੀ ਆਂਹਦਾ ਕਿ ਬਾਈ ਕਿਵੇਂ ਹੈ? ਕਿ ਇਹ ਆਂਹਦਾ ਬਾਰ ਅੱਗੇ ਖਵਾਉਂਦੇ, ਉੱਥੇ ਮੇਜ਼ਾਂ ਤੇ ਖਵਾਈ ਜਾਂਦੇ ਸੀਗੇ। ਇਹ ਮੈਨੂੰ ਆਂਹਦਾ ਬਾਰ ਅੱਗੇ ਖਵਾਉਂਦੇ, ਮੈਨੂੰ ਉਹਨਾਂ ਨੇ ਮੇਜ਼ਾਂ ਤੇ ਖਵਾਈਆਂ। ਉਹਨੇ ਆਖਿਆ ਵੀ ਠੀਕ ਹੈ, ਨਾਲ ਦੀ ਨਾਲ ਫੇਫੜੇ ਖੁੱਲ੍ਹਦੇ ਆ ਨਾ, ਇਹ ਫੇਫੜੇ ਖੁੱਲ੍ਹਣ ਵਾਸਤੇ ਤੇ ਇੱਕ ਰਹਿ ਗਿਆ ਬਈ। ਵਾਹਵਾ ਟਾਈਮ ਪਿਆ, ਥੋੜ੍ਹਾ ਟਾਈਮ ਹੈ, ਭਗਤ ਜੀ ਵੀ ਝਾਕਦੇ ਆ ਮੇਰੇ ਵੱਲ, ਨਿਬੇੜਦਾ ਕੰਮ।